ਵੀਡੀਓ ਬਣਾਉਣਾ ਹਾਂਜੀ ਭਾਜੀ ਸਤਿੰਦਰਪਾਲ ਕਹੋ ਜੀ ਆਪੇ ਚਲੀ ਜਾਓ ਬਸ ਬਾਹਰੋਂ ਇਧਰ ਆਓ ਭਾਜੀ ਬਾਹਰੋਂ ਆਓ ਜੋ ਮੈਂ ਕਿਹਾ ਬਾਹਰ ਨਹੀਂ ਲਗਾਉਂਦਾਗਾ ਐਸਾ ਕਿਉਂ ਕਹਾਂਗੇ ਚਲ ਜਾ ਤੂੰ ਚਲ ਜਾਓ ਇਹ ਗੱਲ ਹੈ ਸਤਿੰਦਰਪਾਲ ਕਹੋ ਪ੍ਰਧਾਨ ਹੈ ਬਾਰਿਸ਼ ਸਟੇਸ਼ਨ ਬਟਾਲਾ ਜਿਆਦਾ ਮੈਂ ਮੰਨਣਾ ਤੁਹਾਡੀ ਗੈ ਸਹਿਮਤ ਹਾਂ ਮੈਂ ਤੁਹਾਡੇ ਤੁਹਾਨੂੰ ਕਿਹਾ ਬਾਹਰ ਨਾ ਜਾਣਾ ਉਸੇ ਮੈਂ ਸਬ ਇੰਸਪੈਕਟਰ ਸਾਹਿਬ ਕਹਿੰਦੇ ਬਾਹਰ ਨਹੀਂ ਜਾਵਾਂਗੇ ਕਿਹੜੇ ਥਾਣੇ ਦੇ ਉਹ ਇੱਥੇ ਸਿਟੀ ਦੇ ਠੀਕ ਹੈ ਜੀ ਕੋਈ ਗੱਲ ਕਰੋ

जिस संबंधी ने जो तो अपने कागजात प्रॉपर्टी के प्रॉपर पेश किए कि प्रॉपर्टी हैगीगजात है आदि एनओसी हैगी एवरीथिंग ऑन रिकॉर्ड दूसरी पार्टी कोई चीज नहीं उन्होंने की मौके तो निकल गए एंड ਤਥਾਂੇ ਤੋਂ ਖਿਸ ਗਿਆ ਜੇ ਸੰਬੰਧੀ ਡੀਆਰ ਵੀ ਲੌਂਚ ਕੀਤੀ ਗਈ ਐਂਡ 750 ਦੇ ਅੰਡਰ ਸੈਕਸ਼ਨ ਮਤਲਬ ਕਿ ਜਿਹੜੀ 107 150 CrPC ਦੇ ਤਹਿਤ ਜਿਹੜੀ ਐ ਪ੍ਰੀਵੈਂਟਿਵ ਐਕਸ਼ਨ ਵੀ ਅਮਲ ਵਿੱਚ ਲੈਂਦਾ ਹੈ ਕਿਉਂਕਿ ਇਹਨਾਂ ਨੇ ਸ਼ਰਾਬ ਬਹੁਤ ਪੀਤੀ ਸੀ ਇਹ ਦੁਬਾਰਾ ਜਿਹੜਾ ਇੱਕ ਲੜਾਈ ਹੋਂਦਾ ਖਤਸਾ ਵੀ ਸੀ ਸੈਕਿੰਡ ਡੇ ਅੱਜ ਫਿਰ ਇਹਨਾਂ ਨੇ ਟਾਈਮ ਲਿਆ ਸੀ 11:30 ਥਾਣੇ ਆਉਣ ਦਾ ਇਸੇ ਦਰਖਾਸਤੇ ਚੱਲਦੇ ਜਿਹੜਾ ਇਹਨਾਂ ਦਾ ਪ੍ਰੋਪਰ ਡਿਸਪਿਊਟ ਸੀ ਐਂਡ ਵਕੀਲਾਂ ਵੱਲੋਂ ਜਿਹੜਾ ਹੈਗਾ ਗੁਰਜੋਤ ਸਿੰਘ ਤੇ ਉਹਨਾਂ ਦੇ ਨਾਲ ਸਤਿੰਦਰ ਸਿੰਘ ਕਾਲੋ ਅਤੇ ਹੋਰ ਅੰਨੇ ਵਿਅਕਤੀ ਇਹਨਾਂ ਵੱਲੋਂ ਜਿਹੜਾ ਹੈਗਾ ਇਹ ਕੰਧ ਟਾਈ ਗਈ ਉਹਦੇ ਮਾਮਲੇ ਦੇ ਸੰਬੰਧ ਵਿੱਚ ਜਦੋਂ ਇਹਨਾਂ ਨੂੰ 11:30 ਬੁਲਾਇਆ ਗਿਆ ਚਲੋ ਮਾਰਨਿੰਗ ਹੀ ਆਏ ਸੀਗੀ ਦੋਵੇਂ ਪਾਰਟੀਆਂ ਉਸ ਤੋਂ ਬਾਅਦ ਸਿੰਦਰ ਸਿੰਘ ਕਾਲੋ ਉਹਨਾਂ ਨੂੰ ਕੋਰਟ 'ਚ ਕੋਈ ਕੰਮ ਪੈ ਗਿਆ ਉਹ ਕੋਰਟ 'ਚ ਚਲੇ ਗਏ ਸ਼ਾਮ ਨੂੰ ਇਹਨਾਂ ਨੇ ਦੁਬਾਰਾ ਟਾਈਮ ਰੱਖਿਆ 3:30 ਵਜੇ ਦਾ ਜਦੋਂ ਸ਼ਾਮ ਨੂੰ ਆਏ ਐ ਜਦੋਂ ਉਹਨਾਂ ਨੂੰ ਰਿਕਾਰਡ ਪੁੱਛਿਆ ਗਿਆ ਕੋਈ ਰਿਕਾਰਡ ਨਾ ਹੋਣ ਕਰਕੇ ਉੱਚ-ਉੱਚ ਹੀ ਬਹਿਸਣ ਲੱਗ ਪਏ

ਕੋਈ ਵੀ ਅੰਦਰ ਜਿਹੜਾ ਵੀ ਬੰਦਾ ਆਇਆ ਹੈ ਠੀਕ ਹੈ ਉਹਨੂੰ ਵੈਸੇ ਤੇ ਫ੍ਰੀडम ਹੁੰਦੀ ਆਨ ਜਾਣ ਦੀ ਕਿਤੇ ਵੀ ਬਟ ਇਨ ਕੇਸ ਕੋਈ ਇਹਨਾਂ ਦਾ ਅਕਿਊਜ਼ਡ ਪਾਰਟੀ ਐਂਡ ਇਥੇ ਵਿਕਟਿਮ ਪਾਰਟੀ ਜਦੋਂ ਬੈਠੀ ਹੈ ਔਰ ਅੰਦਰ ਇਹਨਾਂ ਰੋਲਾ ਰੱਪਾ ਚੱਲ ਰਿਹਾ ਤੇ ਕੋਈ ਚੀਜ਼ੇ ਕਰਕੇ ਨਾ ਫੱਜੇ ਹੋਣ ਹੈ ਕੋਈ ਵੀ ਗੱਲਬਾਤ ਨਹੀਂ ਤੇ ਸਿਰਫ ਇੱਕ ਪੁੱਛਣ ਜੇ ਕੋਈ ਕਿਸੇ ਨੂੰ ਡੀਟੇਨ ਨਹੀਂ ਕੀਤਾ ਜਾ ਸਕਦਾ ਜਿਨ੍ਹਾਂ ਨੇ ਕੀ ਕੀਤਾ ਕਿ ਉੱਥੇ ਸੰਤਰੀ ਨਾਲ ਵੀ ਬਹਿਸ ਸ਼ੁਰੂ ਕਰਤੀ ਉਹਨਾਂ ਦੀ ਵੀਡੀਓ ਬਣਾਉਣ ਲੱਗ ਪਏ ਐਂਡ ਉਸ ਤੋਂ ਬਾਅਦ ਉਹ ਤੇ ਚਲੇ ਗਏ ਇਸ ਤੋਂ ਬਾਅਦ ਫਿਰ ਇਹ ਜਿਹੜੇ ਹੈਗੇ ਆ ਮੌਕੇ ਤੇ ਇਕੱਠੇ ਹੋਏ ਆ ਉਥੇ ਉਥੇ ਵੀ ਇਹਨਾਂ ਨੇ ਬਹਿਸ-ਭਾਜੀ ਕੀਤੀ ਆ ਆਪਾਂ ਫਿਰ ਇੱਕ ਕਲੰਦਰਾ ਜਿਹੜਾ ਅੱਜ ਇਹਨਾਂ ਦੇ ਖਿਲਾਫ ਜਿਹੜਾ ਤਿਆਰ ਕੀਤਾ ਹੈ ਦੂਸਰੀ ਚੀਜ਼ ਜਿਹੜੀ ਇਹਨਾਂ ਦੀ ਪਹਿਲਾਂ ਸਹਿਮਤੀ ਜਤਾਈ ਜਾ ਰਹੀ ਸੀਗੀ ਪਾਰਟੀ ਦੇ ਨਾਲ ਕਿ ਆਪਾਂ ਜਿਹੜਾ ਹੈ ਪਟਵਾਰੀ ਕੋਲੋਂ ਨਿਸ਼ਾਨਦੀ ਕਰਵਾ ਲੈਣੇ ਮਨੋਂ ਸਹਿਮਤੀ ਨਹੀਂ ਹੈਗੀ ਇਸ ਕਰਕੇ ਜਿਹੜਾ ਹੈ ਆਪਾਂ ਜਿਹੜਾ ਇਹਨਾਂ ਨੇ ਕੰਦ ਟਾਈ ਹੈ ਉਹ ਸੰਬੰਧੀ ਜਿਹੜਾ ਆਪਾਂ ਅਗੇ ਪ੍ਰोसीडिंग्स ਵੀ ਜਿਹੜੀ ਹੈ ਇਨੀਸ਼ੀਏਟ ਕਰਤੀ ਹੋਈ ਤਾਂ ਉਹ ਚੀਜ਼ ਹੈਗੇ ਉਹ ਤੁਹਾਨੂੰ ਆਈਓ ਦੱਸ ਦੇਣਗੇ ਕਿ ਜਿਨ੍ਹਾਂ ਜਿਨ੍ਹਾਂ ਨੇ ਮੌਕੇ ਤੇ ਉਸ ਟਾਈਮ ਤੇ ਆ ਚੀਜ਼ਾਂ ਕੀਤੀਆਂ ਉਹਨਾਂ ਦੇ ਸਾਹਮਣੇ ਉਹਨੇ ਉਸ ਅਕੋਰਡਿੰਗ ਜਿਹੜਾ ਹੈ ਉਹਨਾਂ ਦੇ ਖਿਲਾਫ ਜਿਹੜਾ ਕੰਦ ਕਰ ਰਹੇ ਔਰ ਆਮ ਦਾ ਸਤਿੰਦਰਪਾਲ ਸਿੰਘ ਕਾਲੋਂ ਪ੍ਰੈਜ਼ੀਡੈਂਟ ਬਾਰ ਐਸੋਸੀਏਸ਼ਨ ਬਟਾਲਾ ਤੇ ਜਿਹੜਾ ਮੇਨ ਮੁੱਦਾ ਸੀ ਉਹ ਮੁੱਦਾ ਸੀ ਮੇਰੇ ਬਾਰ ਮੈਂਬਰ ਦਾ ਹੀ ਮੁੱਦਾ ਸੀ ਹਮੇਸ਼ਾ ਹੀ ਤਰ੍ਹਾਂ ਦੀ ਮੈਂ ਆਪਣੇ ਬਾਰ ਦੇ ਮੈਂਬਰ ਨਾਲ ਮਸ਼ਹਨ ਨਾਲ ਸੁਣਨਾ ਵਾਂ ਇੱਕ ਬਾਰ ਦੇ ਮੈਂਬਰ ਦਾ ਮੁੱਦਾ ਸੀ ਗੁਰਦੇ ਇੱਕ ਬਾਦਰ ਕਲੋਨੀ ਦੇ ਵਿੱਚ ਇੱਕ ਸਿੰਪਲ ਕੰਦ ਦਾ ਠੀਕ ਆ ਚਲੋ ਉਹ ਕੰਦ ਦਾ ਮਸਲਾ ਤੇ ਸਿਵਲ ਨੇਚਰ ਸੀ ਉਹ ਚੀਜ਼ ਹੋ ਜਾਣੀ ਸੀ ਹੱਲ ਬਟੇ ਆ ਵੀ ਸਭ ਤੋਂ ਵੱਡੀ ਗੱਲ ਆ ਵੀ ਉਹ ਮੈਡਮ ਐਸ ਐਚਓ ਨੇ ਮੈਂ ਵੀਡੀਓ ਵੀ ਅਪਲੋਡ ਕਰਦوں ਕਰ ਦੂੰਗਾ ਸਰ ਨੂੰ ਵੀ ਮੈਨੂੰ ਇਲੀਗਲ ਕਨਫਾਈਨ ਕੀਤਾ ਗਿਆ ਉਥੇ ਕਿਹੜੇ ਐਸ ਐਚਓ ਖੁਸ਼ਬੂ ਸ਼ਰਮਾ ਸੀਟੀ ਐਸ ਐਚਓ ਬਟਾਲਾ ਮੈਨੂੰ ਇਲੀਗਲ ਕਨਫਾਈਨ ਕੀਤਾ ਗਿਆ ਮੈਨੂੰ ਤੇ ਮੈਂ ਫਜ਼ਾ ਟਾਈਮ ਬੀਂਗ ਤੇ ਹੈ ਐਕਸ਼ਨ ਮੈਂ ਲਵਾਂਗਾ ਮੇਰੀ ਆਪਣੀ ਟੀਮ ਜਿਹੜੀ ਮੇਰੀ ਟੀਮ ਬੈਠੀ ਆ ਤੇ ਸਰ ਟੀਮ ਨਾਲ ਪੁੱਛ ਕੇ ਮੈਂ ਐਕਸ਼ਨ ਲਵਾਂਗਾ ਜੋ ਵੀ ਐਕਸ਼ਨ ਲਵਾਂਗਾ ਤੇ ਪੰਜਾਬ ਬੰਦ ਜੇ ਕਰਉਣਾ ਪਿਆ ਪੰਜਾਬ ਵੀ ਮੈਂ ਅੱਪੀ ਕਾਲ ਦਊਂਗਾ ਜੇ ਲੋੜ ਪਈ ਵੀ ਵੇਖੋ ਮੈਂ ਪਹਿਲਾਂ ਸਵੇਰੇ ਵੀ ਬੈ ਕੇ ਗਿਆ ਉਥੇ ਥਾਣੇ ਪੁਲਿਸ ਸਟੇਸ਼ਨ ਸਿਟੀ ਸ਼ਾਮੀ ਵੀ ਬੈ ਕੇ ਗਿਆ ਤੇ ਮੈਨੂੰ ਅੱਗੋਂ ਮੈਂ ਤੇ ਮੇਰੀ ਟੀਮ ਜਾਂਦੀ ਜਾਂਦੀ ਆ ਤੇ ਅੱਗੋਂ ਮੈਨੂੰ ਵਾਰਨਿੰਗ ਦੇ ਰਿਆ ਮੈਨੂੰ ਫੋਨ ਦੇ ਉੱਪਰ ਵਾਰਨਿੰਗ ਦੇ ਕੇ ਜੇ ਤੁਸੀਂ ਨਹੀਂ ਗਏ ਤੇ ਆਈ ਵਿਲ ਚਾਰਜ ਯੂ ਇਨ ਦੈਟ ਸੈਕਸ਼ਨ ਮੈਂ ਤੇ ਮੈਂ ਕੀ ਗੁਣਾ ਕਰ ਲਿਆ ਮੈਂ ਤੇ ਆਪਣੇ ਇੱਕ ਵਕੀਲ ਦਾ ਇੱਕ ਚੁੱਕਿਆ ਹੀ ਮੁੱਦਾ ਠੀਕ ਹੈ ਉਹ ਇੱਕ ਰੈਵਨਿਊ ਨੇਚਰ ਆ ਸਿਵਲ ਨੇਚਰ ਆ ਠੀਕ ਆ ਤੂੰ ਹੀ ਉਸ ਸਿਵਲ ਨੇਚਰ ਦੇ ਇੱਕ ਸਾਈਡ ਤੇ ਰਹਿ ਗਿਆ ਮੈਂ ਇੱਕ ਸਿੰਪਲੀ ਹਮੇਸ਼ਾ ਇਹ ਗੱਲ ਕਹਿਣ ਰਿਹਾ ਹਾਂ ਪਰसों ਚੌਥ ਦਾ ਵੀ ਪਟਵਾਰੀ ਸੱਦ ਲੋ ਕੁਝ ਸੱਦ ਲੋ ਕੁਝ ਕਰਕੇ ਕਰ ਲੋ ੱਡੇ ਗੱਲ ਹੋਈ ਹੈ ਜਦੋਂ ਉੱਥੇ ਗੱਲਾਂ ਚੱਲਦੀਆਂ ਪਈਆਂ ਅਸੀਂ ਸਾਰਾ ਕੁਝ ਵੀ ਆ ਨਿਬੇੜਨਾ ਸਾਰਾ ਕੁਝ ਮੈਂ ਕਹਾ ਜੀ ਚਲੋ ਨਿਬੇੜੋ ਸਾਰਾ ਕੁਝ ਮੈਂ ਕਹਾ ਚਲੋ ਮੈਂ ਉੱਥੇ ਸਾਹ ਲਾਇਆ ਵੀ ਨਹੀਂ ਨਿਬੜਨੀ ਮੈਂ ਦੱਸਦਾ ਵੀ ਇੰਦਾ ਕੋਰਸ ਮੇਰਾ ਸਿਵਲ ਨੇਚਰ ਵੀ ਸਿਵਲ ਮੈਟਰ ਵੀ ਮੇਰਾ ਉੱਥੇ ਪੈਂਡਿੰਗਾਂ ਵਿੱਚ ਸਿਵਲ ਮੈਟਰ ਵੀ ਪਾਉਂਗਾ ਸਟੇ ਵੀ ਪਾਉਂਗਾ ਸਭ ਕੁਝ ਪਾਉਂਗਾ ਠੀਕ ਹੈ ਤੇ ਕੁਝ ਨਹੀਂ ਆ ਉਸ ਤੋਂ ਬਾਅਦ ਜਦੋਂ ਬਾਹਰ ਨਿਕਲਿਆ ਬਾਹਰ ਨਿਕਲ ਕੇ ਤੇ ਮੈਂ ਵੇਖਿਆ ਵੀ ਚਲੋ ਮੈਂ ਸਾਰੇ ਵਕੀਲਾਂ ਨੂੰ ਮੈਨੂੰ ਬਾਹਰ ਤੇ ਬਾਹਰ ਜੋ ਨਿਕਲ ਲਗਾ ਮੈਂ ਤੇ ਮੈਨੂੰ ਸੰਤਰੀਆਂ ਦਾ ਮੈਂ ਨਹੀਂ ਕਹਿੰਦਾ ਤੂੰ ਹੀ ਨਹੀਂ ਕਹਿੰਦਾ ਬਾਹਰ ਜਾ ਮੈਨੂੰ ਸਮਝਾ ਕਿ ਤੂੰ ਫਿਰ ਮੇਰੇ ਇੱਕ ਵਕੀਲ ਸਾਹਿਬ ਸੀ ਮੈਂ ਉਹਨੂੰ ਕਿਹਾ ਵੀ ਤੂੰ ਵੀਡੀਓ ਬਣਾ ਸਾਰੀ ਠੀਕ ਹੈ ਤੇ ਮੇਰੇ ਇੱਕ ਵਕੀਲ ਸਾਹਿਬ ਹੋਰ ਵੀ ਵਕੀਲ ਸਾਹਿਬੰਦਰ ਹੈਗੇ ਸੀ ਕਾਫੀ ਤੇ ਉਹਨਾਂ ਪੁੱਛਿਆ ਵੀ ਆ ਕਿਉਂ ਨਹੀਂ ਜਾਣ ਦੇਣਾ ਨਹੀਂ ਜੀ ਮੇਰੇ ਐਸਐਚਓ ਨੇ ਆਖਿਆ ਵਾ ਕੁਸ਼ਬੂ ਸ਼ਰਮਾ ਜੀ ਨੇ ਵੀ ਮੈਂ ਇਹਨੂੰ ਬਾਹਰ ਨਹੀਂ ਜਾਣ ਦੇਣਾ ਵੀ ਆ ਗੱਲਾਂ ਹੋਈਆਂ ਬਟ ਵਿਥਿਨ 2 ਐਂਡ 3 ਮਿੰਟਸ ਉਹ ਆਪ ਹੀ ਬਾਹਰ ਆਈ ਆ ਆਪ ਬਾਹਰ ਆ ਕੇ ਕਹਿੰਦੀ ਬੂਆ ਖੋਲ ਦੋ ਮੈਂ ਤਾਂ ਕਹਿੰਦਾ ਪਰਚਾ ਦੋ ਵੇਖੋ ਮੈਂ ਇੱਕ ਚੁਣਿਆ ਆਇਆ ਪ੍ਰਧਾਨ ਆ ਮੈਂ ਤੇ ਹੁਣ ਜੇ ਮੈਨੂੰ ਮਜਬੂਰ ਕਰਨਗੇ ਤੇ ਮਜਬੂਰ ਕੀ ਕਰਨਾ ਵਾ ਦੇਖੋ ਜੀ ਮੈਂ ਅਹੀਂ ਇਨਸਾਫ ਦਵੋਣ ਵਾਲੇ ਬੰਦੇ ਸਾਡੇ ਨਾਲ ਹੀ ਅੰਦਰ ਧੱਕਾ ਹੋਣ ਡਿਆ ਉਹਦੇ ਹੁਣ ਮੈਂ ਕੀ ਬਟਾਲਾ ਪੁਲਿਸ ਕੋ ਕੀ ਉਮੀਦ ਰੱਖੂੰਗਾ ਵੀ ਇੱਕ ਆਮ ਬੰਦੇ ਨੂੰ ਕੀ ਦੇਣਗੇ ਬਟਾਲਾ ਕੱਲ ਬੰਦ ਕਰਾਉਣ ਲੱਗਾ ਜੀ ਕੱਲ ਬਟਾਲਾ ਕੋਰਟ ਦੀ ਹੜਤਾਲ ਮੈਂ ਕਰਾਉਣ ਲੱਗਾ ਜੀ ਤੇ ਜੇ ਇਨਪੋਸੀਬਲ ਹੋਇਆ ਵੀ ਮੈਂ ਤੁਹਾਡੀ ਨਾਲੇਜ ਸਾਰੀ ਏ ਪ੍ਰੈਸ ਨੂੰ ਲਿਆ ਦੂੰਗਾ ਜੇ ਪੰਜਾਬ ਬੰਦ ਕਰਨ ਦੀ ਲੋੜ ਪਈ ਤੁਹਾਡੀ ਨਾਲੇਜ ਮੈਂ ਆਲਰਸਨ ਲਿਆ ਦੂੰਗਾ ਪਹਿਲੇ ਕੱਲ ਕੱਲ ਬਟਾਲਾ ਮੈਂ ਬਟਾਲਾ ਕੋਰਟ ਦੀ ਸਟ੍ਰਾਈਕ ਹੋਏਗੀ ਮੇਰੀ ਵਰਕ ਆਫ ਹੋਏਗਾ ਮੇਰਾ ਨਾਮ ਹੈ ਗੁਰਜੂ ਸਿੰਘ ਰੰਧਾਵਾ ਐਡਵੋਕੇਟ ਬਟਾਲਾ 'ਚ ਪ੍ਰੈਕਟਿਸ ਕਰਦਾ ਮੈਂ ਜਿੱਕੀ ਮੈਟਰ ਹੋਇਆ ਜੀ ਮੈਟਰ ਇਹ ਹੈ ਵੀ ਮੇਰੀ ਮਦਰ ਤੇ ਸਿਸਟਰ ਨੇ ਜਗਾ ਵੇਚੀ ਸੀ ਉਹਨਾਂ ਦਾ ਜਿਹੜਾ ਸ਼ੇਰ ਬਣਦਾ ਸੀ ਉਹਦੇ ਤੋਂ ਵੇਚ ਕੇ ਵੱਧ ਇਹ ਆ ਮੇਨ ਮੈਟਰ ਉਹਨਾਂ ਦੇ 9 ਮਰਲੇ ਬਣਦੇ ਸੀ ਉਹਨਾਂ ਨੇ 1.5 ਵੇਚਦੇ ਇਹ ਜਿਹੜੇ ਬੰਦਿਆਂ ਨੇ ਜਗ੍ਹਾ ਲਈ ਆ ਹੁਣ ਇਹ ਜਗ੍ਹਾ ਲੈਣ ਤੋਂ ਪਹਿਲਾਂ ਸਾਡੇ ਕੋ ਆਏ ਇਹਨਾਂ ਨੇ ਮੇਰੇ ਨਾਲ ਗੱਲ ਕੀਤੀ ਮੈਨੂੰ ਐਗਜ਼ੈਕਟ ਦੱਸੇ ਵੀ ਆਹ ਪੋਜੀਸ਼ਨ ਹੈ ਉਸ ਤੋਂ ਬਾਅਦ ਇਹ ਕਹਿੰਦਾ ਵੀ ਮੈਂ ਪੈਸੇ ਬੜੇ ਦੇ ਬੈਠਾ ਮੇਰਾ ਨੁਕਸਾਨ ਨਾ ਹੋਏਣਾ ਵੀ ਕੋਈ ਹੱਲ ਹੋ ਸਕਦਾ ਹੈ ਤਾਂ ਵੀ ਜਿੰਨੀ ਉਹਨਾਂ ਦੀ ਬਣਦੀ ਮੈਂ ਉੰਨੀ ਰਜਿਸਟਰੀ ਕਰਾ ਲਾਂ ਇਹਨਾਂ ਨੇ ਮੈਂ ਵੀ ਕਰਾ ਲਓ ਇਹਨਾਂ ਨੇ 9 ਮਰਲੇ ਦੀ ਰਜਿਸਟਰੀ ਕਰਾ ਲਈ 9 ਮਰਲੇ ਦੀ ਰਜਿਸਟਰੀ ਕਰਾ ਕੇ ਪਲਾਟ ਦੇ ਵਿੱਚ 9 ਮਰਲੇ ਤੇ ਆਪਣੀ ਕੰਦ ਕਰ ਲਈ ਉਸ ਤੋਂ ਬਾਅਦ ਹੁਣ ਅਗਲਾ ਥਾਂ ਤੇ ਮੇਰਾ ਸੀ ਅਹੀਂ ਆਪਣੀ ਕੰਧ ਢਾ ਕੇ ਕੱਲ ਗਾਂ ਕਰਨ ਲੱਗੇ ਆ ਤੇ ਉਸ ਤੋਂ ਬਾਅਦ ਸਾਨੂੰ ਕੱਲ ਆਣ ਕੇ ਸ਼ਾਮੀ ਇਹ ਇੱਕ ਬੰਦੇ ਨੇ ਰਾਈਫਲ ਲਈ ਹੋਈ ਸੀ ਨਾਲ ਮੋਢੇ ਤੇ ਨਾਲ 10-12 ਬੰਦੇ ਹੋਰ ਸੀ ਤੇ ਆਣ ਕੇ ਸਾਡੇ ਗਾਲ ਪੈਣੇ ਗਾਲੀ ਗਲੋਚ ਸਾਡੇ ਨਾਲ ਕਰਨ ਲੱਗੇ ਵੀ ਇਹ ਥਾਂ ਸਾਡੀ ਆ ਉਸ ਤੋਂ ਬਾਅਦ ਪੁਲਿਸ ਆਈ ਪੁਲਿਸ ਨੂੰ ਕਹਿੰਦੀ ਚੱਲੋ ਥਾਣੇ ਅਹੀਂ ਪੁਲਿਸ ਦੇ ਨਾਲ ਥਾਣੇ ਚੱਲ ਗਏ ਆ ਅੱਧਾ ਘੰਟਾ ਉੱਥੇ ਨਹੀਂ ਥਾਣੇ ਬੈਠੇ ਰਹੇ ਇਹ ਨਹੀਂ ਗਏ ਅੱਧਾ ਘੰਟਾ ਹੀ ਵੇਟ ਕਰਕੇ ਅਹੀਂ ਵਾਪਸ ਆ ਗਏ ਆ ਘਰ ਘਰ ਆ ਗਏ ਆ ਅਹੀਂ ਕਾਰਾਂ ਕੇ ਆਪਣੇ ਬੈਠੇ ਆ ਲੌਂਚ ਤੇ ਉਸ ਤੋਂ ਬਾਅਦ ਫੇਰ ਆ ਗਈ ਪੁਲਿਸ ਵਾਲੇ ਚਾਰ ਮੁਲਾਜ਼ਮ ਆ ਗਏ ਆ ਤੇ ਆਣ ਕੇ ਸਾਨੂੰ ਕਹਿੰਦੇ ਆ ਵੀ ਚਲੋ ਜੀ ਥਾਣੇ ਜਾਣਾ ਪੈਣਾ ਮੈਂ ਪੁੱਛਿਆ ਕਿ ਇਸ ਮੈਟਰ ਜਿਹੜੀ ਤੁਹਾਡੇ ਖਿਲਾਫ ਦਰਖਾਸਤ ਹੈ ਮੈਂ ਵੀ ਦਰਖਾਸਤ ਆ ਤੇ ਤੁਸੀਂ ਟਾਈਮ ਦੇ ਦਿਓ ਸਵੇਰੇ ਆ ਜਾਾਂਗੇ ਰਾਤ ਇਹ ਵੇਲੇ 8:30 ਵਜੇ ਦਰਖਾਸਤ ਦਾ ਕੀ ਪਟਾਰਾ ਹੋਣਾ ਕਿੰਨੇ ਜੀ ਸਾਨੂੰ ਮੈਡਮ ਨੇ ਕਿਹਾ ਵਾ ਵੀ ਹੁਣੇ ਉਹਨਾਂ ਨੂੰ ਲੈ ਕੇ ਆਓ ਜਿਵੇਂ ਮਰਜ਼ੀ ਤੇ ਉਸ ਤੋਂ ਬਾਅਦ ਫੇਰ ਹੀ ਆਖਿਆ ਕਿ ਠੀਕ ਹੈ ਤੇ ਲੈ ਕੇ ਜਾਣਾ ਤੇ ਆ ਲੋ ਆ ਫੜੋ ਸਾਨੂੰ ਉੱਥੇ ਲੈ ਜਾਓ ਚੁੱਕ ਕੇ ਲੈ ਜਾਓ ਉਸ ਤੋਂ ਬਾਅਦ ਸਾਨੂੰ ਅੱਜ ਸਵੇਰੇ 6:11 ਵਜੇ ਦਾ ਟਾਈਮ ਦਿੱਤਾ ਅਸੀਂ 6:11 ਗਏ ਉੱਥੇ ਗੱਲ ਹੋਈ ਆ ਉੱਤੇ ਵੀ ਉਦੋਂ ਐਸਐਚਓ ਆਪੈ ਨਹੀਂ ਅਸੀਂ ਉੱਥੇ ਅੱਧਾ ਪੌਣਾ ਘੰਟਾ ਬੈਠੇ ਰਹੇ ਗੱਲਬਾਤ ਹੋਈ ਆ ਉੱਥੇ ਉਹਨਾਂ ਦੇ ਕੋਈ ਸਬੰਧ ਸਬੰਧਕੀ ਹੋਰ ਨਾਲ ਉਹਨਾਂ ਨੂੰ ਅਸੀਂ ਸਾਰੀ ਗੱਲ ਸਮਝਾ ਕੇ ਤੇ ਅਸੀਂ ਆ ਗਏ ਅਸੀਂ ਇਹ ਕੋਰਟ ਜਾਣ ਹੀ ਡੇ ਸੀ ਕਿ 2 ਵਜੇ ਤੋਂ ਬਾਅਦ ਸਾਡਾ ਲੱਗੀ ਹੋਈ ਸੀ ਬੈਸਟ ਕੇਸ ਤੇ ਅਸੀਂ ਇਹ ਕੋਰਟ ਜਾਣ ਡੇ ਸੀ ਤੇ ਮੈਡਮ ਨੇ ਮਗਰੋਂ ਫੋਨ ਕੀਤਾ ਤੇ ਫੋਨ ਕਰਕੇ ਮੈਡਮ ਕਹਿੰਦੇ ਵੀ ਤੁਸੀਂ ਚੱਲ ਕੇ ਜੇ ਹੁਣੇ ਆਓ ਨਹੀਂ ਤੇ ਮੈਂ ਤੁਹਾਡੇ ਖਿਲਾਫ ਕਾਰਵਾਈ ਕਰ ਦੇਣੀ ਆ ਅਸੀਂ ਮੈਡਮ ਨੂੰ ਦੱਸਿਆ ਮੈਡਮ ਕੇਸ ਆਰਗੂਮੈਂਟ ਤੇ ਲੱਗਿਆ ਹੋਇਆ ਵਾ ਉਸ ਤੋਂ ਬਾਅਦ ਅਸੀਂ ਆ ਜਿੰਨੇ ਆ ਤੇ ਕਹਿੰਦੇ ਠੀਕ ਆ ਸਾਢੇ ਤਿੰਨ ਆ ਜਾਓ ਅਸੀਂ ਸਾਢੇ ਤਿੰਨ ਦੁਬਾਰਾ ਗਏ ਸਾਢੇ ਤਿੰਨ ਜਾ ਕੇ ਮੈਡਮ ਨੂੰ ਮਿਲੇ ਆ ਤੇ ਸਾਨੂੰ ਮੈਡਮ ਨੇ ਕੋਈ ਬਹੁਤ ਗੱਲ ਹੀ ਕੋਈ ਨਹੀਂ ਕੀਤੀ ਮੈਡਮ ਨੇ ਸਿਰਫ ਇੱਕੋ ਗੱਲ ਕੀਤੀ ਵੀ ਤੁਸੀਂ ਕੰਧ ਢਾਈ ਆ ਮੈਂ ਹਾਂ ਜੀ ਮੈਂ ਆਪਣੇ ਘਰ ਦੀ ਕੰਧ ਢਾਈ ਆ ਕਹਿੰਦੀ ਵੇਖੋ ਫਿਰ ਫੈਂਸ ਤੇ ਬਣ ਗਿਆ ਨਾ ਮੈਂ ਉਹ ਕਿਵੇਂ ਜੀ ਆਪਣੇ ਘਰ ਦੀ ਮੈਂ ਕੰਧ ਢਾਈ ਆ ਇਹਦੀ ਢਾਈ ਨਹੀਂ ਆ ਜਿਹੜੀ ਉਹਨਾਂ ਦੀ ਕੰਧ ਹੋਇਆ ਸੀ ਤੇ ਉੱਥੇ ਆ ਉਸ ਤੋਂ ਬਾਅਦ ਮੈਂ ਐਡਮ ਨੂੰ ਕਹਿੰਨ ਦੀ 506 427 447 ਦਾ ਪ੍ਰਾਈਮਾ ਫੇਸ ਦੀ ਤੁਹਾਡੇ ਖਿਲਾਫ ਬਣਦਾ ਵਾ ਮੈਂ ਜੀ ਵੇਖ ਲਵਾਂ ਫਿਰ ਬਣਦਾ ਵਾ ਤਾਂ ਤੁਸੀਂ ਪਰਚਾ ਦੇ ਦਿਓ